ਇੱਕ ਔਰਤ ਦੇ ਗੁਆਂਢ ਰਹਿੰਦੇ ਪਰਿਵਾਰ ਵਿੱਚ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਜਦੋਂ ਉਸਨੇ ਸੱਚ ਪਤਾ ਕਰਨ ਲਈ ਆਪਣੀ ਗੁਆਂਢਣ ਨੂੰ ਪੁੱਛਿਆ ਤਾਂ ਉਸਨੇ ਕਿਹਾ, ਦੀਦੀ, ਮੈਂ ਕਿਸੇ ਨੂੰ ਕੀ ਦੱਸਾਂ, ਮੈਨੂੰ ਤਾਂ ਦੱਸਦਿਆਂ ਵੀ ਸ਼ਰਮ ਆਉਂਦੀ ਹੈ, ਕਿਉਂਕਿ ਹਰ ਰਾਤ ਮੇਰਾ ਪਤੀ ਮੈਨੂੰ ਕਈ ਤਰੀਕੇ ਨਾਲ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਰਾਧਿਕਾ ਜਦੋਂ ਆਪਣੇ ਘਰ ਦੇ ਕੰਮ ਨਿਪਟਾ ਕੇ ਛੱਤ ਤੇ ਕੱਪੜੇ ਸੁੱਕਣੇ ਪਾਉਣ ਲਈ ਗਈ ਤਾਂ ਉਸ ਦੀ ਗੁਆਂਢਣ ਸੀਮਾ ਵੀ ਛੱਤ ਤੇ ਕੱਪੜੇ ਸੁਕਾ ਰਹੀ ਸੀ। ਰਾਧਿਕਾ ਨੇ ਉਸ ਨੂੰ ਵੇਖਦਿਆਂ ਹੀ ਪੁੱਛਿਆ, ਸੀਮਾ, ਕੱਲ੍ਹ ਤੁਹਾਡੇ ਘਰੋਂ ਬਹੁਤ ਚੀਕ ਚਿਹਾੜੇ ਦੀਆਂ ਆਵਾਜ਼ਾਂ ਆ ਰਹੀਆਂ ਸੀ। ਸੀਮਾ ਦਾ ਚਿਹਰਾ ਉਦਾਸ ਹੋ ਗਿਆ ਤੇ ਉਹ ਨਜ਼ਰਾਂ ਝੁਕਾ ਕੇ ਬੋਲੀ, ਕੀ ਦੱਸਾਂ ਦੀਦੀ, ਮੇਰਾ ਪਤੀ ਮੈਨੂੰ ਬਹੁਤ ਮਾਰਦਾ ਹੈ। ਹਰ ਦਿਨ ਘਰ ਵਿੱਚ ਲੜਾਈ ਝਗੜਾ ਹੁੰਦਾ ਰਹਿੰਦਾ ਹੈ। ਕਿਸੇ ਨੂੰ ਦੱਸਦਿਆਂ ਹੋਇਆਂ ਵੀ ਮੈਨੂੰ ਸ਼ਰਮ ਆਉਂਦੀ ਹੈ। ਸੀਮਾ ਦੀ ਇਹ ਗੱਲ ਸੁਣ ਕੇ ਰਾਧਿਕਾ ਹੈਰਾਨ ਰਹਿ ਗਈ। ਉਸਨੇ ਸੀਮਾ ਨੂੰ ਕਿਹਾ, ਸੀਮਾ, ਤੂੰ ਪੜ੍ਹੀ ਲਿਖੀ ਹੈ, ਤੈਨੂੰ ਆਪਣੀ ਮਦਦ ਲਈ ਪੁਲਿਸ ਦੇ ਕੋਲ ਜਾਣਾ ਚਾਹੀਦਾ ਹੈ। ਸੀਮਾ ਨੇ ਕਿਹਾ, ਦੀਦੀ, ਮੈਂ ਪੁਲਿਸ ਕੋਲ ਚਲੀ ਵੀ ਗਈ ਤਾਂ ਕੀ ਉਹ ਮੇਰੀ ਗੱਲ ਦਾ ਯਕੀਨ ਕਰਨਗੇ? ਮੇਰੀ ਇੱਕ ਸਹੇਲੀ ਇਸੇ ਤਰ੍ਹਾਂ ਹੀ ਪੁਲਿਸ ਦੇ ਕੋਲ ਗਈ ਸੀ, ਪਰ ਪੁਲਿਸ ਵਾਲਿਆਂ ਨੇ ਉਸ ਦੀ ਗੱਲ ਤੇ ਯਕੀਨ ਹੀ ਨਹੀਂ ਕੀਤਾ। ਚਲੋ ਠੀਕ ਹੈ, ਮੈਂ ਹੁਣ ਜਾਂਦੀ ਹਾਂ, ਬਹੁਤ ਸਾਰੇ ਕੰਮ ਕਰਨ ਵਾਲੇ ਪਏ ਹਨ। ਜੇਕਰ ਮੇਰੇ ਪਤੀ ਨੂੰ ਪਤਾ ਲੱਗ ਗਿਆ ਕਿ ਮੈਂ ਕੰਮ ਛੱਡ ਕੇ ਤੁਹਾਡੇ ਨਾਲ ਗੱਲਾਂ ਕਰਦੀ ਪਈ ਹਾਂ ਤਾਂ ਉਹ ਫਿਰ ਮੈਨੂੰ ਮਾਰਨਗੇ। ਇੰਨਾ ਕਹਿ ਕੇ ਸੀਮਾ ਝੱਟ ਛੱਤ ਤੋਂ ਉਤਰ ਗਈ। ਰਾਧਿਕਾ ਨੂੰ ਸੀਮਾ ਦੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਬੁਰਾ ਲੱਗਿਆ। ਉਹ ਸੋਚਣ ਲੱਗੀ ਕਿ ਪੜ੍ਹਨ ਲਿਖਣ ਦੇ ਬਾਵਜੂਦ ਵੀ ਕਈ ਔਰਤਾਂ ਦੀ ਸਥਿਤੀ ਕਿੰਨੀ ਖਰਾਬ ਹੈ, ਕਿਉਂਕਿ ਉਹ ਆਪਣੇ ਪਤੀ ਦੇ ਖਿਲਾਫ ਆਵਾਜ਼ ਨਹੀਂ ਉਠਾ ਸਕਦੀਆਂ। ਫਿਰ ਰਾਧਿਕਾ ਵੀ ਆਪਣੇ ਘਰ ਚਲੀ ਗਈ ਤੇ ਬਾਕੀ ਦੇ ਕੰਮ ਨਿਪਟਾਉਣ ਲੱਗੀ। ਇਸੇ ਤਰ੍ਹਾਂ ਹੀ ਦਿਨ ਬੀਤ ਗਿਆ ਤੇ ਫਿਰ ਰਾਤ ਹੋ ਗਈ। ਜਦੋਂ ਰਾਤ ਨੂੰ ਰਾਧਿਕਾ ਰਸੋਈ ਦੇ ਵਿੱਚ ਖਾਣਾ ਬਣਾ ਰਹੀ ਸੀ ਤਾਂ ਫਿਰ ਸੀਮਾ ਦੇ ਘਰੋਂ ਚੀਕ ਚਿਹਾੜੇ ਦੀਆਂ ਆਵਾਜ਼ਾਂ ਆਉਣ ਲੱਗੀਆਂ। ਸੀਮਾ ਦੇ ਘਰੋਂ ਆ ਰਹੀਆਂ ਆਵਾਜ਼ਾਂ ਸੁਣ ਕੇ ਰਾਧਿਕਾ ਦਾ ਮਨ ਬਹੁਤ ਦੁਖੀ ਹੋਇਆ। ਉਹ ਸੋਚਣ ਲੱਗੀ ਕਿ ਮੇਰੇ ਨਾਲ ਵਾਲੇ ਘਰ ਵਿੱਚ ਇੱਕ ਔਰਤ ਦੇ ਨਾਲ ਇੰਨਾ ਅਤਿਆਚਾਰ ਹੋ ਰਿਹਾ ਹੈ ਤੇ ਮੈਂ ਉਸ ਦੇ ਲਈ ਕੁਝ ਵੀ ਨਹੀਂ ਕਰ ਰਹੀ ਹਾਂ। ਰਾਧਿਕਾ ਆਪਣੇ ਪਤੀ ਦੇ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਨਾਲ ਵਾਲੇ ਘਰ ਵਿੱਚੋਂ ਰੋਜ਼ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਹਨ, ਸਾਨੂੰ ਕੁਝ ਕਰਨਾ ਚਾਹੀਦਾ ਹੈ। ਤਾਂ ਰਾਧਿਕਾ ਦੇ ਪਤੀ ਨੇ ਕਿਹਾ, ਇਸ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਉਹ ਪਤੀ ਪਤਨੀ ਹਨ ਤੇ ਇਹ ਉਹਨਾਂ ਦਾ ਆਪਸ ਦਾ ਮਾਮਲਾ ਹੈ, ਇਸ ਦੇ ਵਿੱਚ ਸਾਨੂੰ ਕੁਝ ਨਹੀਂ ਬੋਲਣਾ ਚਾਹੀਦਾ ਤੇ ਤੂੰ ਵੀ ਇਹਨਾਂ ਸਭ ਗੱਲਾਂ ਵਿੱਚ ਦਿਮਾਗ ਨਾ ਲਗਾਇਆ ਕਰ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰੋ ਤੇ ਆਪਣੇ ਘਰ ਵਿੱਚ ਆਰਾਮ ਨਾਲ ਰਹੋ, ਕਿਉਂਕਿ ਸਾਡੇ ਘਰ ਲੜਾਈ ਝਗੜੇ ਨਹੀਂ ਹੁੰਦੇ ਹਨ। ਇੰਨੀ ਗੱਲ ਕਹਿ ਕੇ ਰਾਧਿਕਾ ਦਾ ਪਤੀ ਖਾਣਾ ਖਾਣ ਲੱਗ ਗਿਆ ਸੀ। ਰਾਧਿਕਾ ਨੂੰ ਬਹੁਤ ਬੁਰਾ ਲੱਗਿਆ। ਉਹ ਸੋਚਣ ਲੱਗੀ, ਜੇਕਰ ਇਸੇ ਤਰ੍ਹਾਂ ਹੀ ਸਾਰੇ ਲੋਕ ਆਪਣੀਆਂ ਅੱਖਾਂ ਬੰਦ ਕਰਕੇ ਰੱਖਣਗੇ ਤਾਂ ਭਲਾ ਮੁਹੱਲੇ ਵਿੱਚ ਕੋਈ ਅਪਰਾਧ ਹੋ ਜਾਵੇ ਫਿਰ ਕੀ ਹੋਵੇਗਾ? ਉਂਝ ਵੀ ਸੀਮਾ ਇੱਕ ਔਰਤ ਹੈ, ਇਸ ਲਈ ਇੱਕ ਔਰਤ ਹੀ ਔਰਤ ਦੇ ਦਰਦ ਨੂੰ ਸਮਝ ਸਕਦੀ ਹੈ।
ਤੇ ਜੇਕਰ ਮੈਂ ਹੀ ਉਸ ਦਾ ਸਾਥ ਨਾ ਦਿੱਤਾ ਤਾਂ ਮੈਂ ਵੀ ਉਸ ਦੇ ਨਾਲ ਹੋ ਰਹੇ ਅਤਿਆਚਾਰ ਦੀ ਭਾਗੀਦਾਰ ਬਣ ਜਾਵਾਂਗੀ। ਰਾਧਿਕਾ ਨੇ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਮੁਹੱਲੇ ਦੀਆਂ ਔਰਤਾਂ ਨਾਲ ਗੱਲ ਕਰਨ ਬਾਰੇ ਸੋਚਿਆ। ਅਗਲੇ ਦਿਨ ਉਹ ਕੰਮ ਖਤਮ ਕਰਨ ਤੋਂ ਬਾਅਦ ਗੁਆਂਢ ਵਿੱਚ ਰਹਿੰਦੀ ਸਰਲਾ ਦੇ ਘਰ ਗਈ। ਜਦੋਂ ਰਾਧਿਕਾ ਨੇ ਉਸ ਨੂੰ ਸਾਰੀ ਗੱਲ ਦੱਸੀ ਤਾਂ ਸਰਲਾ ਨੇ ਕਿਹਾ, ਲੜਾਈ ਝਗੜੇ ਦੀ ਆਵਾਜ਼ ਤਾਂ ਮੇਰੇ ਘਰ ਤੱਕ ਵੀ ਆਉਂਦੀ ਹੈ, ਮੈਨੂੰ ਵੀ ਇਹ ਸਭ ਚੰਗਾ ਨਹੀਂ ਲੱਗਦਾ। ਹੁਣ ਤਾਂ ਔਰਤਾਂ ਦੇ ਲਈ ਬਹੁਤ ਸਾਰੇ ਕਾਨੂੰਨ ਬਣੇ ਹੋਏ ਹਨ, ਸੀਮਾ ਨੂੰ ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ ਹੈ। ਤਾਂ ਰਾਧਿਕਾ ਨੇ ਕਿਹਾ, ਪੁਲਿਸ ਨੂੰ ਤਾਂ ਮੈਂ ਵੀ ਫੋਨ ਕਰਕੇ ਬੁਲਾ ਲਵਾਂ, ਪਰ ਮੌਕੇ ਤੇ ਜੇਕਰ ਸੀਮਾ ਆਪਣੇ ਪਤੀ ਦੇ ਡਰ ਤੋਂ ਪਿੱਛੇ ਹਟ ਗਈ ਜਾਂ ਉਸ ਦਾ ਪਤੀ ਪੁਲਿਸ ਵਾਲਿਆਂ ਦੇ ਸਾਹਮਣੇ ਮੁੱਕਰ ਗਿਆ ਕਿ ਸਾਡੇ ਘਰ ਕੋਈ ਲੜਾਈ ਝਗੜਾ ਨਹੀਂ ਹੁੰਦਾ ਹੈ, ਫਿਰ ਕੀ ਹੋਵੇਗਾ? ਇਸ ਲਈ ਮੈਂ ਚਾਹੁੰਦੀ ਹਾਂ ਕਿ ਕੋਈ ਪੱਕਾ ਸਬੂਤ ਹੋਵੇ ਤਾਂ ਮੈਂ ਪੁਲਿਸ ਨੂੰ ਫੋਨ ਕਰਾਂ। ਫਿਰ ਰਾਧਿਕਾ ਨੇ ਸਰਲਾ ਨੂੰ ਪੁੱਛਿਆ, ਤੈਨੂੰ ਕੀ ਲੱਗਦਾ ਹੈ ਕਿ ਸਾਨੂੰ ਇਸ ਬਾਰੇ ਕੀ ਕਰਨਾ ਚਾਹੀਦਾ ਹੈ? ਤਾਂ ਸਰਲਾ ਨੇ ਕਿਹਾ, ਅਸੀਂ ਬਾਕੀ ਵੀ ਸਾਰਿਆਂ ਨਾਲ ਗੱਲ ਕਰਦੇ ਹਾਂ, ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਆਵੇਗਾ। ਫਿਰ ਦੁਪਹਿਰ ਦੇ ਸਮੇਂ ਮੁਹੱਲੇ ਦੀਆਂ ਸਾਰੀਆਂ ਔਰਤਾਂ ਸਰਲਾ ਦੇ ਘਰ ਇਕੱਠੀਆਂ ਹੁੰਦੀਆਂ ਹਨ। ਸਭ ਨੇ ਕਿਹਾ ਕਿ ਸੀਮਾ ਦੇ ਨਾਲ ਬਹੁਤ ਗਲਤ ਹੋ ਰਿਹਾ ਹੈ, ਜੇ ਖੁਦ ਦੇ ਲਈ ਕੁਝ ਨਹੀਂ ਕਰ ਸਕਦੀ ਹੈ ਤਾਂ ਸਾਨੂੰ ਔਰਤਾਂ ਹੋਣ ਦੇ ਨਾਤੇ ਉਸ ਦੀ ਮਦਦ ਕਰਨੀ ਚਾਹੀਦੀ ਹੈ। ਫਿਰ ਉਹਨਾਂ ਸਾਰਿਆਂ ਨੇ ਫੈਸਲਾ ਕੀਤਾ ਕਿ ਸਾਡੇ ਵਿੱਚੋਂ ਕੋਈ ਇੱਕ ਜਾ ਕੇ ਸੀਮਾ ਦੇ ਘਰ ਦੇ ਹਾਲ ਵਿੱਚ ਕੈਮਰਾ ਲੁਕੋ ਕੇ ਆਵੇਗੀ, ਜਿਸ ਦੇ ਨਾਲ ਸਾਨੂੰ ਪੱਕਾ ਸਬੂਤ ਮਿਲ ਜਾਵੇਗਾ ਕਿ ਸੀਮਾ ਦਾ ਪਤੀ ਉਸ ਨੂੰ ਮਾਰਦਾ ਹੈ। ਉਸ ਤੋਂ ਬਾਅਦ ਅੱਗੇ ਦਾ ਕੰਮ ਤਾਂ ਪੁਲਿਸ ਆਪੇ ਹੀ ਸੰਭਾਲ ਲਵੇਗੀ। ਫਿਰ ਸਭ ਨੇ ਮਿਲ ਕੇ ਇਹ ਕੰਮ ਰਾਧਿਕਾ ਨੂੰ ਸੌਂਪ ਦਿੱਤਾ, ਕਿਉਂਕਿ ਉਸ ਦਾ ਘਰ ਸੀਮਾ ਦੇ ਘਰ ਦੇ ਨਾਲ ਹੀ ਸੀ। ਰਾਧਿਕਾ ਸ਼ਾਮ ਨੂੰ ਸੀਮਾ ਦੇ ਘਰ ਪਹੁੰਚ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੇਰੇ ਘਰ ਦੇ ਵਿੱਚ ਖੰਡ ਖਤਮ ਹੋ ਗਈ ਹੈ, ਇਸ ਲਈ ਮੈਂ ਇੱਕ ਕੌਲੀ ਖੰਡ ਦੀ ਲੈਣ ਆਈ ਹਾਂ। ਸੀਮਾ ਮੁਸਕਰਾਉਂਦੇ ਹੋਏ ਰਸੋਈ ਵਿੱਚ ਚਲੀ ਜਾਂਦੀ ਹੈ ਤਾਂ ਰਾਧਿਕਾ ਕੈਮਰਾ ਹਾਲ ਵਿੱਚ ਪਏ ਇੱਕ ਫੁੱਲਦਾਨ ਵਿੱਚ ਲੁਕੋ ਦਿੰਦੀ ਹੈ। ਰਾਧਿਕਾ ਨੂੰ ਉਮੀਦ ਸੀ ਕਿ ਕੈਮਰੇ ਵਿੱਚ ਕੁਝ ਤਾਂ ਜ਼ਰੂਰ ਰਿਕਾਰਡ ਹੋਵੇਗਾ, ਪਰ ਜਦੋਂ ਸੀਮਾ ਰਸੋਈ ਚੋਂ ਵਾਪਸ ਆਈ ਤਾਂ ਕਹਿਣ ਲੱਗੀ, ਅੱਜ ਮੇਰੇ ਪਤੀ ਕੰਮ ਦੇ ਸਿਲਸਿਲੇ ਵਿੱਚ ਇੱਕ ਹਫ਼ਤੇ ਲਈ ਸ਼ਹਿਰ ਤੋਂ ਬਾਹਰ ਗਏ ਹਨ। ਹੁਣ ਉਹ ਇੱਕ ਹਫ਼ਤੇ ਦੇ ਬਾਅਦ ਹੀ ਆਉਣਗੇ। ਉਹਨਾਂ ਦੇ ਜਾਣ ਨਾਲ ਘਰ ਦੇ ਵਿੱਚ ਬਹੁਤ ਜ਼ਿਆਦਾ ਸਕੂਨ ਹੈ। ਸੀਮਾ ਦੀ ਇਹ ਗੱਲ ਸੁਣ ਕੇ ਰਾਧਿਕਾ ਹੈਰਾਨ ਰਹਿ ਗਈ ਕਿ ਇੱਕ ਹਫ਼ਤੇ ਦੇ ਵਿੱਚ ਜੇਕਰ ਸੀਮਾ ਨੇ ਕੈਮਰਾ ਦੇਖ ਲਿਆ ਤਾਂ ਪਤਾ ਨਹੀਂ ਕੀ ਹੋਵੇਗਾ। ਫਿਰ ਉਸਨੇ ਬਹਾਨਾ ਬਣਾ ਕੇ ਸੀਮਾ ਤੋਂ ਇੱਕ ਗਲਾਸ ਪਾਣੀ ਮੰਗਿਆ ਤੇ ਉਸਦੇ ਰਸੋਈ 'ਚ ਜਾਂਦਿਆਂ ਹੀ ਉਹ ਕੈਮਰਾ ਉਸਨੇ ਕੱਢ ਲਿਆ। ਫਿਰ ਘਰ ਆ ਕੇ ਉਸਨੇ ਮੁਹੱਲੇ ਦੀਆਂ ਸਾਰੀਆਂ ਔਰਤਾਂ ਨੂੰ ਦੱਸ ਦਿੱਤਾ ਕਿ ਅਜੇ ਮੈਂ ਕੈਮਰਾ ਨਹੀਂ ਲੁਕੋ ਕੇ ਆਈ ਹਾਂ, ਕਿਉਂਕਿ ਸੀਮਾ ਦਾ ਪਤੀ ਰਾਘਵ ਘਰ ਨਹੀਂ ਹੈ। ਇੱਕ ਹਫ਼ਤੇ ਦੇ ਲਈ ਸੀਮਾ ਦੇ ਘਰ ਪੂਰੀ ਤਰ੍ਹਾਂ ਸ਼ਾਂਤੀ ਰਹੇਗੀ। ਇਸ ਤੋਂ ਮੁਹੱਲੇ ਦੀਆਂ ਔਰਤਾਂ ਨੂੰ ਯਕੀਨ ਹੋ ਗਿਆ ਕਿ ਰਾਘਵ ਬਹੁਤ ਹੀ ਘਟੀਆ ਇਨਸਾਨ ਹੈ, ਜੋ ਆਪਣੀ ਪਤਨੀ ਦੇ ਨਾਲ ਮਾਰ ਕੁਟਾਈ ਕਰਦਾ ਹੈ ਤੇ ਹੁਣ ਉਹ ਘਰ ਵਿੱਚ ਨਹੀਂ ਹੈ ਤਾਂ ਲੜਾਈ ਝਗੜੇ ਦੀ ਕੋਈ ਆਵਾਜ਼ ਵੀ ਨਹੀਂ ਆਉਂਦੀ ਹੈ।
ਫਿਰ ਜਿਸ ਦਿਨ ਰਾਘਵ ਨੇ ਵਾਪਸ ਆਉਣਾ ਸੀ, ਰਾਧਿਕਾ ਸੀਮਾ ਦੇ ਘਰ ਫਿਰ ਜਾਂਦੀ ਹੈ ਤੇ ਬਹਾਨੇ ਨਾਲ ਕੈਮਰਾ ਉਹਨਾਂ ਦੇ ਘਰ ਲੁਕੋ ਆਉਂਦੀ ਹੈ। ਉਸ ਰਾਤ ਜਦੋਂ ਰਾਘਵ ਘਰ ਆਇਆ ਤਾਂ ਉਹਨਾਂ ਦੇ ਘਰ ਦੇਰ ਰਾਤ ਤੱਕ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਰਾਧਿਕਾ ਦੀ ਵੀ ਨੀਂਦ ਉੱਡ ਗਈ ਸੀ, ਪਰ ਉਹ ਬਸ ਇਹ ਸੋਚ ਰਹੀ ਸੀ ਕਿ ਕੱਲ੍ਹ ਮੇਰੇ ਕੋਲ ਵੀ ਪੱਕਾ ਸਬੂਤ ਹੋਵੇਗਾ। ਅਗਲੇ ਦਿਨ ਜਦੋਂ ਉਸਨੇ ਆਪਣੇ ਛੁਪਾਏ ਹੋਏ ਕੈਮਰੇ ਦੀ ਵੀਡੀਓ ਰਿਕਾਰਡ ਵੇਖੀ ਤਾਂ ਉਹ ਹੈਰਾਨ ਰਹਿ ਗਈ। ਉਸ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਸੀਮਾ ਦੇ ਘਰ ਵਿੱਚ ਇਹ ਸਭ ਹੋ ਰਿਹਾ ਹੈ। ਉਸਨੇ ਮੁਹੱਲੇ ਦੀਆਂ ਬਾਕੀ ਔਰਤਾਂ ਨੂੰ ਵੀ ਉਹ ਵੀਡੀਓ ਦਿਖਾਈ ਤਾਂ ਸਾਰੀਆਂ ਔਰਤਾਂ ਦੰਗ ਰਹਿ ਗਈਆਂ। ਹੁਣ ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਇਸ ਲਈ ਉਹਨਾਂ ਨੇ ਸੋਚਿਆ, ਹੁਣ ਸਾਨੂੰ ਆਪਣੇ ਆਪਣੇ ਪਤੀਆਂ ਨੂੰ ਇਸ ਮਾਮਲੇ ਵਿੱਚ ਪਾਉਣਾ ਹੀ ਪਵੇਗਾ। ਉਹਨਾਂ ਸਾਰੀਆਂ ਨੇ ਜਦੋਂ ਆਪਣੇ ਪਤੀਆਂ ਨੂੰ ਉਹ ਵੀਡੀਓ ਦਿਖਾਈ ਤਾਂ ਉਹ ਵੀ ਹੈਰਾਨ ਰਹਿ ਗਏ। ਹੁਣ ਮਾਮਲਾ ਥੋੜ੍ਹਾ ਗੰਭੀਰ ਹੋ ਗਿਆ ਸੀ। ਇਸ ਗੱਲ ਤੇ ਸੀਮਾ ਦਾ ਪਰਿਵਾਰ ਵੀ ਭੜਕ ਸਕਦਾ ਸੀ ਕਿ ਉਹਨਾਂ ਦੇ ਘਰ ਕੈਮਰਾ ਕਿਉਂ ਲਗਾਇਆ ਗਿਆ ਸੀ। ਸਾਰੇ ਇਹ ਗੱਲ ਸੋਚ ਕੇ ਚੁੱਪ ਕਰ ਜਾਂਦੇ ਹਨ। ਫਿਰ ਇੱਕ ਰਾਤ ਜਦੋਂ ਸੀਮਾ ਦੇ ਘਰੋਂ ਲੜਾਈ ਝਗੜੇ ਦੀ ਆਵਾਜ਼ ਆਉਣ ਲੱਗੀ ਤਾਂ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਉਹਨਾਂ ਦੇ ਘਰ ਪਹੁੰਚ ਗਏ। ਕੋਈ ਖਿੜਕੀ ਕੋਲ ਖੜ੍ਹਾ ਹੋ ਗਿਆ ਤੇ ਕੋਈ ਦਰਵਾਜ਼ੇ ਕੋਲ, ਕਿਉਂਕਿ ਬੈੱਡਰੂਮ ਦੀ ਇੱਕ ਖਿੜਕੀ ਖੁੱਲ੍ਹੀ ਹੋਈ ਸੀ। ਉੱਥੋਂ ਜੋ ਕੁਝ ਵੀ ਅੰਦਰ ਹੋ ਰਿਹਾ ਸੀ, ਸਭ ਦਿਖਾਈ ਦੇ ਰਿਹਾ ਸੀ। ਹਾਲ ਵਿੱਚ ਖੜ੍ਹੀ ਸੀਮਾ ਤੇ ਉਸ ਦਾ ਪਤੀ ਝਗੜਾ ਕਰ ਰਹੇ ਸੀ। ਸਾਰਿਆਂ ਨੇ ਦੇਖਿਆ ਕਿ ਬਹਿਸ ਕਰਦੇ ਸਮੇਂ ਸੀਮਾ ਹੀ ਆਪਣੇ ਪਤੀ ਨੂੰ ਮਾਰ ਰਹੀ ਸੀ ਤੇ ਰਾਘਵ ਸਿਰ ਝੁਕਾ ਕੇ ਖੜ੍ਹਾ ਸੀ। ਸੀਮਾ ਉਸ ਨੂੰ ਕਹਿ ਰਹੀ ਸੀ ਕਿ ਜੇਕਰ ਤੁਸੀਂ ਕਿਸੇ ਨੂੰ ਵੀ ਦੱਸਿਆ ਕਿ ਮੈਂ ਤੁਹਾਨੂੰ ਮਾਰਦੀ ਹਾਂ ਤਾਂ ਮੈਂ ਤੇਰੇ ਤੇ ਤੇਰੇ ਘਰ ਵਾਲਿਆਂ ਤੇ ਦਾਜ ਮੰਗਣ ਦਾ ਕੇਸ ਕਰ ਦੇਵਾਂਗੀ। ਉਸ ਤੋਂ ਬਾਅਦ ਤੁਸੀਂ ਸਾਰੇ ਜੇਲ੍ਹ ਦੇ ਵਿੱਚ ਚਲੇ ਜਾਓਗੇ। ਰਾਘਵ ਨੂੰ ਇਸ ਤਰ੍ਹਾਂ ਆਪਣੀ ਪਤਨੀ ਕੋਲੋਂ ਮਾਰ ਖਾਂਦਿਆਂ ਦੇਖ ਕੇ ਸਾਰੇ ਮੁਹੱਲੇ ਵਾਲੇ ਹੈਰਾਨ ਰਹਿ ਗਏ। ਉਸ ਵੀਡੀਓ ਵਿੱਚ ਵੀ ਇਹੀ ਰਿਕਾਰਡ ਹੋਇਆ ਸੀ ਕਿ ਸੀਮਾ ਨੂੰ ਉਸ ਦਾ ਪਤੀ ਨਹੀਂ, ਬਲਕਿ ਸੀਮਾ ਆਪਣੇ ਪਤੀ ਨੂੰ ਮਾਰਦੀ ਹੈ। ਇਹ ਸਭ ਕੁਝ ਦੇਖ ਕੇ ਕਿਸੇ ਨੂੰ ਵੀ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ ਸੀ। ਹਮੇਸ਼ਾ ਇਹੀ ਸੋਚਿਆ ਜਾਂਦਾ ਹੈ ਕਿ ਅਤਿਆਚਾਰ ਸਿਰਫ ਔਰਤਾਂ ਦੇ ਨਾਲ ਹੀ ਹੁੰਦਾ ਹੈ, ਪਰ ਕਦੀ-ਕਦੀ ਮਰਦ ਵੀ ਅਤਿਆਚਾਰ ਦੇ ਸ਼ਿਕਾਰ ਹੋ ਜਾਂਦੇ ਹਨ। ਰਾਘਵ ਇਸ ਗੱਲ ਲਈ ਜਿਉਂਦਾ ਜਾਗਦਾ ਉਦਾਹਰਨ ਸੀ। ਫਿਰ ਸਾਰੇ ਮੁਹੱਲੇ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਦਰਵਾਜ਼ਾ ਖੜਕਾਉਣ ਲੱਗੇ। ਬਾਹਰੋਂ ਆਉਂਦੀਆਂ ਆਵਾਜ਼ਾਂ ਸੁਣ ਕੇ ਸੀਮਾ ਡਰ ਗਈ ਸੀ। ਰਾਘਵ ਵੀ ਇੰਨੇ ਸਾਰੇ ਲੋਕਾਂ ਨੂੰ ਦੇਖ ਕੇ ਘਬਰਾ ਗਿਆ ਸੀ ਤੇ ਸ਼ਰਮਿੰਦਗੀ ਦਾ ਮਾਰਾ ਖੜ੍ਹਾ ਕੁਝ ਵੀ ਬੋਲ ਨਹੀਂ ਰਿਹਾ ਸੀ, ਕਿਉਂਕਿ ਇੰਨੇ ਸਾਰੇ ਲੋਕਾਂ ਨੇ ਉਸ ਨੂੰ ਆਪਣੀ ਪਤਨੀ ਕੋਲੋਂ ਮਾਰ ਖਾਂਦਿਆਂ ਦੇਖ ਲਿਆ ਸੀ। ਉਹ ਪਹਿਲਾਂ ਹੀ ਬਹੁਤ ਦਿਨਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਕਿਉਂਕਿ ਸਰੀਰ ਨਾਲੋਂ ਜ਼ਿਆਦਾ ਜ਼ਖਮ ਉਸ ਦੇ ਦਿਲ ਤੇ ਹੋਏ ਸੀ। ਜੇਕਰ ਉਹ ਕਿਸੇ ਨੂੰ ਦੱਸਦਾ ਕਿ ਉਸ ਦੀ ਪਤਨੀ ਉਸ ਨੂੰ ਮਾਰਦੀ ਹੈ ਤਾਂ ਕੋਈ ਵੀ ਉਸ ਦੀ ਗੱਲ ਤੇ ਯਕੀਨ ਨਹੀਂ ਕਰਦਾ। ਖੈਰ, ਉਸ ਦਿਨ ਸੀਮਾ ਦੇ ਅਤਿਆਚਾਰਾਂ ਦਾ ਅੰਤ ਹੋ ਗਿਆ ਸੀ।
ਮੁਹੱਲੇ ਵਾਲਿਆਂ ਨੇ ਆਪਣੇ ਸਾਹਮਣੇ ਖੜ੍ਹੇ ਦੇਖ ਕੇ ਉਹ ਵੀ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਰਾਧਿਕਾ ਨੇ ਸੀਮਾ ਨੂੰ ਗੁੱਸੇ ਨਾਲ ਕਿਹਾ, ਮੈਂ ਤਾਂ ਸੋਚਦੀ ਸੀ ਕਿ ਤੇਰੇ ਨਾਲ ਗਲਤ ਹੋ ਰਿਹਾ ਹੈ। ਮੈਂ ਤੈਨੂੰ ਤੇਰੇ ਪਤੀ ਦੇ ਅਤਿਆਚਾਰ ਤੋਂ ਬਚਾਉਣਾ ਚਾਹੁੰਦੀ ਸੀ, ਪਰ ਤੂੰ ਤਾਂ ਆਪਣੇ ਹੀ ਪਤੀ ਤੇ ਹੱਥ ਚੁੱਕਦੀ ਸੀ। ਜੇਕਰ ਕੋਈ ਮਰਦ ਆਪਣੀ ਪਤਨੀ ਤੇ ਹੱਥ ਚੁੱਕਦਾ ਹੈ ਤਾਂ ਲੋਕ ਉਸ ਦਾ ਤੁਰੰਤ ਹੀ ਵਿਰੋਧ ਕਰਨ ਲੱਗਦੇ ਹਨ, ਤਾਂ ਫਿਰ ਕੀ ਪਤਨੀ ਨੂੰ ਪਤੀ ਤੇ ਹੱਥ ਚੁੱਕਣ ਦਾ ਅਧਿਕਾਰ ਹੈ? ਪਤੀ ਹੋਵੇ ਜਾਂ ਪਤਨੀ, ਕਿਸੇ ਨੂੰ ਵੀ ਇੱਕ ਦੂਜੇ ਤੇ ਹੱਥ ਨਹੀਂ ਚੁੱਕਣਾ ਚਾਹੀਦਾ। ਸੀਮਾ ਇੱਕਦਮ ਸਿਰ ਝੁਕਾ ਕੇ ਖੜ੍ਹੀ ਸੀ। ਹੁਣ ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਪਣੀ ਸਫਾਈ ਵਿੱਚ ਕੀ ਕਹੇ, ਕਿਉਂਕਿ ਗਲਤੀ ਤਾਂ ਉਸ ਦੀ ਹੀ ਸੀ। ਫਿਰ ਮੁਹੱਲੇ ਵਾਲਿਆਂ ਨੇ ਸੀਮਾ ਨੂੰ ਧਮਕੀ ਦਿੱਤੀ ਕਿ ਜੇਕਰ ਅੱਗੇ ਤੋਂ ਤੂੰ ਰਾਘਵ ਤੇ ਹੱਥ ਚੁੱਕਿਆ ਤਾਂ ਅਸੀਂ ਤੇਰੀ ਵੀਡੀਓ ਬਣਾ ਕੇ ਰੱਖ ਲਈ ਹੈ। ਇਹ ਵੀਡੀਓ ਅਸੀਂ ਪੁਲਿਸ ਨੂੰ ਦਿਖਾ ਦਿਆਂਗੇ ਕਿ ਤੂੰ ਰਾਘਵ ਨੂੰ ਧਮਕੀ ਦਿੰਦੀ ਹੈ। ਮੁਹੱਲੇ ਵਾਲਿਆਂ ਦੀ ਗੱਲ ਸੁਣ ਕੇ ਰਾਘਵ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਸਾਰੇ ਮਰਦਾਂ ਨੇ ਮਿਲ ਕੇ ਉਸ ਨੂੰ ਸੰਭਾਲਿਆ ਤੇ ਕਿਹਾ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਜਗ੍ਹਾ ਤੇ ਅਜਿਹਾ ਹੋ ਰਿਹਾ ਹੈ ਕਿ ਔਰਤਾਂ ਦਹੇਜ ਦਾ ਨਾਮ ਲੈ ਕੇ ਆਪਣੇ ਪਤੀਆਂ ਨੂੰ ਬਲੈਕਮੇਲ ਕਰਕੇ ਉਹਨਾਂ ਤੇ ਅਤਿਆਚਾਰ ਕਰਦੀਆਂ ਹਨ, ਪਰ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਅਸੀਂ ਤੇਰੇ ਨਾਲ ਹਾਂ। ਸੀਮਾ ਨੇ ਸਭ ਦੇ ਸਾਹਮਣੇ ਆਪਣੇ ਪਤੀ ਤੋਂ ਮਾਫੀ ਮੰਗੀ ਕਿ ਹੁਣ ਮੈਂ ਕਦੇ ਵੀ ਆਪਣੇ ਪਤੀ ਤੇ ਹੱਥ ਨਹੀਂ ਚੁੱਕਾਂਗੀ ਤੇ ਨਾ ਹੀ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਾਂਗੀ। ਖੈਰ, ਮੁਹੱਲੇ ਵਾਲਿਆਂ ਦੀ ਦਖਲਅੰਦਾਜ਼ੀ ਦੇ ਕਾਰਨ ਸੀਮਾ ਦੀਆਂ ਹਰਕਤਾਂ ਵਿੱਚ ਸੁਧਾਰ ਆ ਗਿਆ ਸੀ, ਪਰ ਅੱਜ ਵੀ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਜੀਵਨ ਸਾਥੀ ਦੇ ਕਾਰਨ ਅਤਿਆਚਾਰ ਸਹਿੰਦੇ ਰਹਿੰਦੇ ਹਨ। ਜ਼ਰੂਰੀ ਨਹੀਂ ਕਿ ਹਰ ਵਾਰ ਮਰਦ ਹੀ ਗਲਤ ਹੋਵੇ, ਕਈ ਵਾਰ ਔਰਤ ਵੀ ਗਲਤ ਹੁੰਦੀ ਹੈ। ਗਲਤ ਤਾਂ ਹਮੇਸ਼ਾ ਗਲਤ ਹੀ ਹੁੰਦਾ ਹੈ, ਚਾਹੇ ਫਿਰ ਉਹ ਔਰਤ ਹੋਵੇ ਜਾਂ ਮਰਦ। ਇਸ ਲਈ ਕਦੀ ਵੀ ਆਪਣੀ ਗੱਲ ਮਨਵਾਉਣ ਦੇ ਲਈ ਮਾਰ ਕੁਟਾਈ ਦਾ ਸਹਾਰਾ ਨਹੀਂ ਲੈਣਾ ਚਾਹੀਦਾ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ।